ਹਾਂਜੀ ਜੀ, ਕੀ ਹਾਲ ਚਾਲ ਮਿੱਤਰੋ? ਅੱਜ ਫਿਰ ਅਸੀਂ ਜਗਸੀਰ ਦੀ ਢਾਣੀ ਤੇ ਚੱਲੇ ਆਂ, ਗੋਲੀ ਗਾਲੀ ਲੈ ਲਈਏ ਜੀ ਮੈਡੀਕਲ ਤੇ ਜਾ ਜੂ ਕੇ ਮਿਲਦੇ ਆਂ ਤੁਹਾਨੂੰ ਉੱਥੇ ਹੀ। ਸਟਾਰਟ ਕਰ ਲਈਏ ਮੋਟਰਸਾਈਕਲ। ਹਾਂਜੀ ਜੀ, ਹੁਣ ਅਸੀਂ ਮੈਡੀਕਲ ਤੇ ਜਾਂਦੇ ਆਂ ਜੀ। ਗੋਲੀ ਕਿਹੜੀ ਲੈਣੀ ਸੀ ਜਸ਼ਨ?
ਇੱਕ ਨੌ ਸੌ।
ਬਿਟਨੋਸੋਲ ਦੀ ਗੋਲੀ ਲੈਣੀ ਆ ਜੀ, ਕਬੂਤਰ ਕਬਾਤਰ ਬਿਮਾਰ ਆ ਜੀ। ਇੱਕ ਮੈਡੀਕਲ ਵੀ ਸ਼ਾਇਦ ਤਾਂ ਹੀ ਬੰਦ ਹੀ ਹੋਊਗਾ ਜੀ, ਮੈਡੀਕਲ ਦਾ ਬੰਦ ਆ ਜੀ, ਹੁਣ ਦੂਜੇ ਮੈਡੀਕਲ ਤੇ ਜਾਵਾਂਗੇ ਜੀ। ਹਾਂਜੀ ਜੀ, ਹੁਣ ਅਸੀਂ ਗੋਲੀਆਂ ਗੋਲੀਆਂ ਲੈ ਲਈਆਂ ਜੀ। ਦੇਖੋ ਜੀ, ਪੱਤਾ ਹੀ ਲੈ ਲਿਆ ਜੀ, ਦੇਖ ਲਓ ਜੀ। ਉਹਨੇ ਜਗਸੀਰ ਨੇ ਕਿਹਾ ਸੀ ਇੱਕ ਗੋਲੀ ਲਿਆ, ਅਸੀਂ ਪੱਤਾ ਲੈ ਲਿਆ ਜੀ। ਹੁਣ ਅਸੀਂ ਢਾਣੀ ਤੇ ਜਾਂਦੇ ਆ ਜੀ, ਢਾਣੀ ਤੇ ਮਿਲਾਂਗੇ ਜੀ ਤੁਹਾਨੂੰ ਜਾ ਕੇ। ਹਾਂਜੀ ਜੀ, ਹੁਣ ਅਸੀਂ ਜਗਸੀਰ ਦੀ ਢਾਣੀ ਤੇ ਪਹੁੰਚ ਚੁੱਕੇ ਆ ਜੀ। ਹੁਣ ਜਾਂਦੇ ਆ ਉਹਦੇ ਸੈਟਅਪ 'ਚ। ਜਗਸੀਰ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਜੀ ਘਰੇ। ਅਸੀਂ ਸਿੱਧੇ ਹੀ ਮੂੰਹ ਚੱਕ ਕੇ ਆ ਗਏ ਜੀ ਘਰੇ। ਉਵੇਂ ਦਾ ਫੋਨ ਕੀਤਾ ਸੀਗਾ ਜੀ ਉਹਨੇ, ਆ ਜਾਓ। ਮੁੰਡਾ ਦੇਖ ਜੀ, ਦੇਖੋ ਜੀ ਕੀ ਨਵਾਂ ਕਵਰ ਲੈ ਲਿਆ।
ਲਓ, ਓਏ ਆ ਗਈ ਨਵਾਂ ਕਵਰ ਇਧਰ ਜਸ਼ਨ। ਹਾਂ,
ਹੋਰ ਤੇਰੀ ਵਾਲਾ ਗੋਲੀ ਯਾਰ। ਆਹ ਦੇਖੋ ਜੀ, ਮੁੰਡੇ ਵਾਸਤੇ ਗੋਲੀ ਲਿਆਤੀ ਕਬੂਤਰਾਂ ਵਾਸਤੇ, ਖਵਾ ਦੇ ਕਬੂਤਰਾਂ ਨੂੰ।
ਐ ਤੈਨੂੰ ਜੋੜ ਕੇ ਫੜ ਜਾ।
ਆਹ ਦੇਖੋ ਜੀ ਮੁੰਡੇ ਦੇ ਕਬੂਤਰ, ਮੁੰਡੇ ਦੇ ਬੱਚੇ ਚੈੱਕ ਕਰੋ ਜੀ ਬੱਚੇ।
ਡਾ ਦਈਏ ਕਿ ਕਬੂਤਰ
ਹਾਂਜੀ ਜੀ, ਹੁਣ ਮੁੰਡੇ ਕਬੂਤਰ ਕਬਾਤਰ ਦਿਖਾ ਸਾਡੇ ਸਬਸਕ੍ਰਾਈਬਰਾਂ ਨੂੰ। ਦੇਖੋ ਜੀ, ਆਹ ਗੇਟ ਗੂਟ ਉਦਣ ਅਸੀਂ ਲਾ ਕੇ ਗਏ ਸੀਗੇ ਜੀ।
ਤਾਰ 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 ਕੇ ਗੇਟ ਬੰਦ ਕਰਦਾ ਨਾ। ਹੂੰ।
ਦੇਖੋ ਜੀ ਸੈਟਅਪ ਦੇਖੋ ਮੁੰਡੇ ਦਾ, ਦੇਖੋ ਜੀ ਕਬੂਤਰ ਕਬਾਤਰ ਦੇਖੋ।
ਵੇਖੋ ਬਾਜ ਬੂ ਤਾਂ
ਬਾਜ ਨੇ ਤਾੜ ਰੱਖਿਆ ਜੀ। ਬਾਜ ਕਿੱਧਰ ਆ? ਬਾਜ ਕਿੱਧਰ ਆ?
ਬਾਜ ਆ ਨਹੀਂ, ਬਾਜ ਬਾਜ ਪਿੰਜਰੇ ਚ ਨਹੀਂ, ਬਾਜ ਖੁੱਲੇ ਰਹਿੰਦੇ ਆ। ਬਾਜ ਖੁੱਲੇ ਰਹਿੰਦੇ।
ਦੇਖੋ ਜੀ ਕਬੂਤਰ ਚੈੱਕ ਕਰ ਲਓ ਜੀ।
ਮੁੱਕ ਤੇ ਚ ਮਾਰਨ ਲੱਗ ਪਿਆ।
ਉਹ ਇੱਥੇ ਬੱਚੇ ਸੀਗੇ ਜਗਸੀਰ,
ਬੱਚੇ ਬੱਚੇ ਕੌਣ ਲੈ ਕੇ ਚੱਕ ਕੇ? ਉਹ ਪਾਏ ਛਤਰੀ ਪਿੱਛੇ ਪਿਆ।
ਬੱਚੇ। ਠੀਕ ਠੀਕ ਆ।
ਕਿਹੜੇ ਬੱਚੇ ਵੀ
ਹਾਂਜੀ ਜੀ, ਆਹ ਦੇਖੋ ਜੀ ਮੁੰਡਾ ਛਤਰੀ ਛੁਤਰੀ ਲਾਉਂਦਾ ਪਿਆ ਜੀ। ਮੁੰਡਾ ਬਹੁਤ ਹੀ ਤਕੜਾ ਆ ਜਾ ਜੀ, ਕਬੂਤਰਬਾਜ਼, ਸੱਚ ਕਬੂਤਰਬਾਜ਼ ਆ ਜੀ।
ਨਹੀਂ ਬਾਜ ਬਾਜ
ਦੇਖੋ ਚੱਜ ਤਰ੍ਹਾਂ ਵਾਲਾ ਕਬੂਤਰ ਨਾ ਡੇਗਦੀ ਏ, ਫੜ ਕੇ ਕਿ ਛਤਰੀ।
ਫੜਾਂਗੇ ਸੱਤੀ ਯਾਰ। ਮੂੰਹ ਤੇ ਉਹ
ਦੇਖੋ ਜੀ ਮੁੰਡਾ ਬਹੁਤ ਹੀ ਕਬੂਤਰਬਾਜ਼ ਆ ਜੀ, ਉੱਡਦਾ ਕਬੂਤਰ ਲੈ ਲੈਂਦਾ ਜੀ। ਹਾਂਜੀ ਜੀ, ਇੱਧਰ ਹੁਣ ਜਸ਼ਨ ਲਾਉਣ ਲੱਗੇ ਆ ਜੀ ਛਤਰੀ। ਉਹ ਵਲੌਗਰ ਸਾਹਿਬ ਇੰਡੀਆ ਦਾ ਟੌਪ ਨੰਬਰ ਇੱਕ ਤੇ ਆਉਂਦਾ ਜੀ ਵਲੌਗਰ ਕਬੂਤਰਾਂ ਚੋਂ।
ਓ ਤਾਰ ਨਾ ਫੜ।
ਦੇਖੋ ਜੀ ਇਹਦੇ ਛਤਰੀ ਲਾਈ ਜਾਂਦੇ ਆ ਜੀ। ਚੋਬਰ ਐ, ਚੋਬਰ ਕੇ ਗੋਬਰ।
ਕਿਹੜੀ ਆ ਦੁਬਾਰਾ ਬੁੱਤਾ ਲੈ ਮੇਰੇ ਕਬੂਤਰ ਦੇਖਣ।
ਦੇਖੋ ਜੀ। ਹਾਂਜੀ ਜੀ, ਵਲੌਗ ਨਾਲ ਬਣੇ ਰਹੋ, ਇਹਦੇ ਵਲੌਗ 'ਚ ਵੀ ਜਾਇਓ, ਇਹਨੇ ਵੀ ਸਾਡੇ ਸੀਨ ਸਾਂਝੇ ਲਿੱਤੇ ਆ ਜੀ। ਦੇਖੋ ਮੁੰਡੇ ਦੇ ਵਲੌਗ, ਉਹ ਕਬੂਤਰ ਛਾਲਾਂ ਮਾਰਦੇ ਆ ਜੀ। ਚੋਟੀ ਦਾ ਕਬੂਤਰ ਰੱਖਿਆ ਜੀ ਇਹ।
ਰਵੀ ਘੋੜਿਆ ਰਵੀ।
ਉਹ ਕੀ ਕਿੱਥੇ ਪਾਉਂਦਾ ਹੁੰਦਾ ਬਾਜ਼ੀਆਂ।
ਆ ਦੇਖੋ ਥੱਲੇ ਲਾਲੀ ਮੁੰਡੇ ਨੇ।
ਹਾਂਜੀ ਜੀ, ਹੁਣ ਵਲੌਗਰ ਟੂਪ ਲੈਣ ਗਿਆ ਜੀ ਉਧਰਲੇ ਘਰੇ। ਆਹ ਦੇਖੋ ਜੀ ਵਲੌਗਰ ਦੀ ਫੋਰਚੂਨਰ, ਸੱਚ ਮਿਨੀ ਕੂਪਰ ਆ ਜੀ ਇਹ, ਮਿਨੀ ਕੂਪਰ। ਇਹ ਸਾਡਾ ਕਬਾੜ ਜਾਂ ਮੋਟਰਸਾਈਕਲ ਜੀ, ਉਹਦੇ ਬਰਾਬਰ ਇਹ ਤਾਂ ਕੁਛ ਨਹੀਂ।
ਕੁੜੀ ਨੇ ਫੋਟੋ ਨਹੀਂ ਦਿੱਤੀ ਹੋਈ।
ਦੇਖੋ ਜੀ ਮੁੰਡੇ ਦੀਆਂ ਫੋਟੋਆਂ, ਫੋਟੋਆਂ ਦੇਖੋ ਜੀ ਫੋਟੋ। ਹਾਂਜੀ ਜੀ, ਹੁਣ ਮੁੰਡਾ ਲੈ ਕੇ ਆ ਗਿਆ ਜੀ ਟੂਬ। ਇੱਧਰ ਦੇਖੋ ਜੀ ਵਲੌਗਰ ਸਾਹਿਬ।
ਹੁਣ ਇਹ ਕਬੂਤਰਾਂ ਦੇ ਕਿੱਥੇ ਲਾਉਣੀ ਹੈ ਜਗਸੀਰ?
ਅੱਖ ਤੇ।
ਅੱਖ ਤੇ। ਹੁਣ ਅੱਖ ਤੇ ਲਾ ਲੂਗੇ, ਦਿਖਾਉਣੇ ਆ ਜੀ ਤੁਹਾਨੂੰ ਕਿਵੇਂ ਕਬੂਤਰਾਂ ਦੀ ਅੱਖ ਤੇ ਟੂਬ ਲੱਗਦੀ ਹੈ ਜੀ। ਆ ਵਲੋਗਰਾਂ ਨੂੰ ਪਤਾ ਜੀ, ਸਾਨੂੰ ਛੋਟੇ ਮੋਟੇ ਵਲੋਗਰਾਂ ਨੂੰ ਨਹੀਂ ਪਤਾ ਜੀ।
ਨਹੀਂ, ਇਹ ਸ਼ਾਟ ਕਬੂਤਰ ਕਬੂਤਰ ਬਾਜ਼ਾਂ ਨੂੰ ਪਤਾ।
ਹਾਂ, ਕਬੂਤਰਬਾਜ਼ਾਂ ਨੂੰ ਪਤਾ ਜੀ, ਅੱਜ ਸਾਨੂੰ ਕਬੂਤਰਾਂ ਵਾਲੇ ਇੰਨਾ ਪਤਾ ਨਹੀਂਗਾ ਜੀ।
ਚਲੋ।
ਦੇਖੋ ਹੁਣ ਕਬੂਤਰ ਤਾਰੂਗਾ ਜੀ ਮੁੰਡਾ।
ਉਹ ਬੱਠ ਚੜਦੀ ਥੱਲੇ।
ਦੇਖੋ ਜੀ,
ਇਹ ਕਬੂਤਰ ਬਾਹਰ ਦਾ ਥੋੜਾ ਤਰੀਕਾ ਕੈਸੇ ਵਾਲਾ ਮੁੰਡੇ ਦਾ।
ਦੇਖੋ ਜੀ ਮੁੰਡਾ ਦੀ ਤਾਂ ਕਰਦੇ ਇਸ
ਓਏ ਉਹਦਾ ਪੈਰ ਫ ਕਾਕਾ ਦਾ ਖੋਲ ਲੈਣਾ।
ਮੁੰਡੇ ਨੇ ਇੱਕ ਕਬੂਤਰ ਖੋਲ ਲਿਆ ਜੀ ਛਤਰੀ ਤੋਂ।
ਚੱਲ ਜਾ ਜਦੋਂ ਦਾ ਤੰਗ ਹੁੰਦੇ।
ਹਾਂ, ਹੁਣ ਇਹ ਕਬੂਤਰ ਦੇ ਲਾਉਣੀ ਹੈ ਜੀ ਟੂਬ। ਕਿੱਥੇ ਲਾਉਣੀ ਹੈ ਜਗਸੀਰ?
ਇਹਦੇ ਅੱਖ ਚ ਆ ਦੇਖੋ ਜੀ, ਅੱਖ ਖਰਾਬ ਹੋਈ ਪਈ
ਹਾਂਜੀ ਜੀ, ਆ ਦੇਖੋ ਜੀ, ਅੱਖ ਖਰਾਬ ਹੋਈ ਪਈ ਹੈ।
ਆ। ਥੰਬਨੇਲ ਲਾਇਆ ਇੱਥੋਂ, ਥੰਬਨੇਲ ਲਾਇਆ।
ਬਸ ਲੈ ਲਿਆ ਫੋਟੋ। ਹਾਂਜੀ ਜੀ, ਹੁਣ ਕਬੂਤਰਾਂ ਨੂੰ ਆ ਦਵਾਈ ਦਵਾਈ ਲਾਉਂਦਾ ਜੀ ਜਗਸੀਰ ਵਲੌਗਰ।
ਡਾਕਟਰ ਬਣ ਗਿਆ ਮੁੰਡਾ।
ਡਾਕਟਰ ਬਣ ਗਏ ਜੀ ਅੱਜ, ਹੁਣ ਲਾ ਲੂ ਕੇ ਦਿਖਾਊਗਾ ਜੀ ਇਹ।
ਸੁਰਖੀ ਲਈ ਜਾਂਦਾ।
ਤੁਸੀਂ ਵੀ ਆਹੀ ਦਵਾਈ ਲਾਇਓ ਜੀ। ਆ ਕਿਹੜੀ ਹੈ ਜਗਸੀਰ?
ਜਦੋਂ ਬੰਦਾ ਕਾਣਾ ਹੁੰਦਾ ਉਦੋਂ ਹੀ ਲਾਇਓ।
ਆ ਕਿਹੜੀ ਦਵਾਈ ਦੱਸ ਦੇ ਜਗਸੀਰ ਥੋੜਾ ਜਿਹਾ।
ਜੀਨੈਕਸ ਬਾਈ। ਪਹਿਲਾਂ ਤਾਂ ਅੱਖ ਸਾਫ਼ ਕਰਨੀ ਹੈ, ਪਰ ਅਸੀਂ ਅੱਖ ਸਾਫ਼ ਕਰਨੀ ਭੁੱਲ ਗਏ ਸੀ ਤੇ ਤਾਂ ਕਰਕੇ। ਤੇ ਆਹ ਦੇਖੋ ਜੀ, ਹੁਣ ਕੂ- ਦਵਾਈ ਦਾ ਰਿਜ਼ਲਟ ਬਹੁਤ ਵਧੀਆ ਹੈ ਤੇ ਦਵਾਈ ਆਪਾਂ ਦੇਤੀ ਹੈ ਤੇ ਆਹ ਗੋਲੀ ਵੀ ਦੇ ਦਈਏ।
ਤੇ ਆਹ ਗੋਲੀ ਵੀ ਦੇਣੀ ਆ ਜੀ, ਇਹ ਇੱਕ ਰੁਪਈਏ ਦੀ ਗੋਲੀ ਆਉਂਦੀ ਹੈ ਜੀ। ਤੁਸੀਂ ਪੱਤੇ ਹੀ ਲਿਆ ਕੇ ਰੱਖ ਲਿਓ ਜੀ ਠੰਡ 'ਚ।
ਓਏ ਆਹ ਕੀ ਹੋਇਆ? ਕੋਈ ਅੱਖ ਚੋਂ ਨਿਕਲੀ ਦਵਾਈ।
ਅੱਖ 'ਚੋਂ।
ਉਹ ਛਿੱਟੇ ਮਾਰੀ ਜਾਂਦਾ ਉਹ। ਤੇਰੀ ਖੱਟੀਆਂ ਖਾਣਾ।
ਹਾਂਜੀ ਜੀ, ਇੱਧਰ ਦੇਖੋ ਜੀ ਮੁੰਡਾ ਜਿਸਨ ਪਾਸੇ ਅੱਡੀ ਥੋੜਾ ਜਿਹਾ। ਦੇਖੋ ਜੀ, ਮੁੰਡਾ ਅਜੇ ਮਜ਼ਦੂਰ ਬਣ ਗਿਆ ਜੀ। ਕੀ ਪਾਉਣਾ ਜਗਸੀਰ ਅੱਜ?
ਰੇ ਪਾਣੀ ਪੱਠਿਆਂ ਦੀ
ਅੱਜ ਰੇਹ ਪਾਉਣੀ ਹੈ ਜੀ ਪੱਠਿਆਂ 'ਚ ਮੁੰਡੇ ਨੇ। ਦੇਖੋ ਜੀ, ਅੱਜ ਮਜ਼ਦੂਰ ਉਹ ਬਣੇ ਹੋਏ ਆ ਜੀ। ਇਹ ਕੀ ਹੁੰਦਾ ਕੀ ਹੁੰਦਾ ਯਾਰ, ਉਹਨੂੰ ਕੀ ਕਹਿੰਦੇ ਆ, ਕਿਸਾਨ ਬਣੇ ਹੋਏ ਆ ਜੀ ਅੱਜ ਵਲੌਗਰ ਸਾਹਿਬ।
ਕਿਸਾਨ।
ਦੇਖੋ ਜੀ, ਪੂਰੇ ਕਿਸਾਨ ਬਣ ਕੇ ਹੀ ਹੈਂ। ਤੇ ਸਿਨੇਮੈਟਿਕ ਚੈੱਕ ਕਰੋ ਜੀ।
ਲਓ ਜੀ, ਤੇ ਇੱਧਰ ਹੁਣ ਰਾਤ ਪੱਠਿਆਂ ਨੂੰ ਪਾਣੀ ਲੱਗਿਆ ਸੀਗਾ ਤੇ ਪਾ ਦਈਏ ਰੇਹ ਚੋਬਰੋ।
ਹਾਂਜੀ, ਤੁਹਾਨੂੰ ਪਾਉਂਦੇ ਹੋਏ ਦਿਖਾਵਾਂਗੇ ਜੀ ਅਸੀਂ।
ਠੀਕ ਹੈ ਜੀ।
ਦੇਖੋ ਜੀ, ਮੁੰਡਾ ਅੱਜ ਰੇਹ ਪੂਰੀ ਤਕੜੀ ਪਾਊਗਾ ਜੀ।
ਚੱਲ ਚਲੋ ਜੀ, ਇੱਧਰ ਰੇਹ ਪਾ ਦਈਏ।
ਉੱਥੇ ਦੇਖ, ਉੱਥੇ ਦੇਖ, ਉੱਥੇ ਤੇ ਸਾਡੇ। ਹਾਂਜੀ ਜੀ, ਇੱਧਰ ਦੇਖੋ ਜੀ, ਮੁੰਡਾ ਰੇਹ ਰੂ ਪਾ ਕੇ ਆ ਗਿਆ ਜੀ ਹੁਣ। ਹਾਂਜੀ ਜੀ, ਹੁਣ ਮੁੰਡੇ ਨੇ ਰੇਹ ਰੂ ਪਾਤੀ ਸੀਗੀ ਜੀ।
ਨਾ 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 ਨਾ।
ਦੇਖੋ ਜੀ।
ਲਓ ਜੀ, ਤੇ ਰੇਹ ਰੂ ਪਾ ਕੇ ਵਿਹਲੇ ਹੋ ਚੁੱਕੇ ਆ। ਰੇ
ਹਾਂਜੀ ਜੀ, ਹੁਣ ਇੱਧਰ ਆ ਚੁੱਕਿਆ ਜੀ। ਇੱਧਰ ਐਲ ਸੀ ਡੀ ਇਹਨੂੰ ਜੋੜ ਕੇ ਦਿੰਨੇ ਆ ਜੀ ਫੋਨ ਨਾਲ। ਮੁੰਡੇ ਨੂੰ ਐਲ ਸੀ ਡੀ ਜੋੜ ਦਈਏ ਜੀ। ਦੇਖੋ ਜੀ ਵਲੌਗਰ ਦਾ ਸੈਟਅਪ।
ਉਹ ਡੈਕ ਲੈ ਕੇ ਜਾਣਾ ਕਿ ਡੈਕ ਦੱਸ।
ਦੇਖ ਦੇਖਾਂਗੇ ਜੀ।
ਅਰੇ ਮਿਲੇ ਤਾਂ ਤੱਕ।
ਹਾਂਜੀ ਜੀ, ਇੱਧਰ ਦੇਖੋ ਜੀ, ਐਲ ਸੀ ਡੀ ਹੁਣ ਲਾਉਣ ਲੱਗੇ ਆ ਮੁੰਡੇ। ਇੱਧਰ ਦੇਖੋ ਜੀ,
ਦੂਰ ਰਹਿ ਓਏ, ਅੱਗ ਤੇਰੇ ਤੱਕ ਆ ਸਕਦੇ।
ਉਹ ਕਰੰਟ ਲੱਗ ਜੂ ਬਾਰਾਂ ਵੋਲਟ ਦਾ, ਚਾਰ ਸੌ ਚਾਲੀ ਵੋਲਟ ਦਾ ਕਰੰਟ ਲੱਗ ਜੂ।
ਕਰੰਟ ਕਰੰਟ ਆਉਂਦਾ ਜੀ। ਦੇਖੋ ਜੀ, ਮੁੰਡੇ ਨੇ ਐਸੀ ਸੀ ਲਵਾ ਰੱਖਿਆ ਜੀ।
ਜਿੰਨਾ ਤਗੜਾ ਇੱਥੇ ਕਰੰਟ ਹੋ ਕਿਤੇ ਨਹੀਂ।
ਪੂਰੇ ਆ ਇੰਡੀਆ 'ਚ ਹੀ ਹੈ ਨਹੀਂ।
ਹੂੰ ਤੇ ਸਿਕਸਾ ਸਿਕਸਾ ਉੱਤੇ
ਵਾਹ ਵਾਹ, ਮਾਰੀ ਮਾਰੀ ਮਾਰੀ। ਚੱਲੀ ਨਹੀਂ।
ਵਲੌਗਰ ਸਾਹਿਬ, ਚਲਾਓ ਜਗਸੀਰ ਜੀ, ਛੇਤੀ ਚਲਾਓ, ਵਲੌਗ ਕੰਟੀਨਿਊ ਕਰੋ ਸਾਡਾ।
ਤੁਹਾਡੇ ਬੈੱਡ ਲੋਹੇ ਦਾ ਨਹੀਂ ਆ, ਬੈੱਡ ਲੋਹੇ ਦਾ ਨਹੀਂ, ਲੱਕੜ ਦਾ ਨਹੀਂ।
ਲਾਈ ਲਾਈ ਲਾਈ।
ਤੇ ਸਾਡਾ ਉਹਦਾ ਠੀਕ ਹੈ ਯਾਰ ਮੁੰਡੇ ਦਾ।
ਸੈਟ ਠੀਕ ਹੈ। ਹੋਰ ਜਸ਼ਨ, ਆਪ ਕੁਝ ਕਹਿਣਾ ਚਾਹੁੰਦੇ ਹੋ?
ਉਹ ਮੈਂ ਟੀਵੀ ਚਲਾ ਦਾਂ ਫਿਰ ਕਹੂੰਗਾ ਬਸ।
ਟੀਵੀ ਤੇ ਜਸ਼ਨ ਨੇ ਅੱਜ ਜੋੜ ਕੇ ਦੇਣਾ ਜੀ ਫੋਨ ਵਲੌਗਰ ਦਾ। ਵਲੌਗਰ ਫਿਰ
ਤਾਰ ਨਹੀਂ ਲੱਗੀ ਹੋਈ ਤੇਰੀ ਸਹੀ।
ਕੱਢ ਜਾ ਮੈਂ ਆ, ਤੂੰ ਨਾ ਲਾਈ।
ਤਾਰ ਲਾ।
ਮੈਂ ਫਿਰ ਦੂਜੇ ਹਿਸਾਬ ਨਾਲ ਲਾਉਣੀ ਤਾਰ, ਜਿਵੇਂ ਤੂੰ ਨਹੀਂ ਲਈ।
ਹਾਂ ਵਲੌਗਰ
ਖੁੱਲੇ ਨਹੀਂ ਨਹੀਂ ਫਿਰ ਉਹ ਤਾਰ ਲਾਈ ਨਹੀਂ।
ਮੁੰਡਾ ਇੱਥੇ
ਹਾਂ, ਪਟਾਕੇ ਮਰਾ ਦੇ ਟਕਾ ਟਕਾ ਕੇ।
ਪਟਾਕੇ ਨਾ ਮਰਾ।
ਮੁੰਡੇ ਨੇ IT ਦੀ ਉਹ ਲਿੱਤੀ ਜੀ ਡਿਗਰੀ।
ਉਹ ਨਾ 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 ਨਾ।
ਆਈਟੀਆਈ ਕੀਤੀ ਹੈ ਜੀ ਇਹਨੇ ਪੈਂਤੀ ਹਜ਼ਾਰ ਰੁਪਏ ਲਾ ਕੇ ਜੀ।
ਮਰਾਂਗੇ, ਇਕੱਠੇ ਮਰਾਂਗੇ।
ਦੇਖੋ ਜੀ ਐ
ਆ ਸਮੈਲ ਜੀ ਕਾਹਦੀ ਹੁੰਦੀ ਹੈ?
ਇਹ ਮੱਚੀਆਂ ਉਹ ਜੇ ਬੰਦ ਕਰ ਲਾ ਤੇ
ਇੱਧਰ ਜੀ ਹੁਣ ਜਸ਼ਨ ਜੀ ਲਾਉਣ ਲੱਗੇ ਆ ਜੀ ਤਾਰ। ਜਸ਼ਨ ਜੀ ਨੇ ਆਈਟੀਆਈ ਕੀਤੀ ਹੈ ਜੀ, ਇਹਨਾਂ ਨੇ ਕੈਨੇਡਾ ਤੋਂ ਆਈਟੀਆਈ ਕੀਤੀ ਹੈ ਜੀ।
ਚੱਲ ਗਈ।
ਦੇਖੋ ਜੀ, ਜਸ਼ਨ ਨੇ ਚਲਾਤੀ ਆ। ਵਲੌਗਰ ਤੋਂ ਕੁਛ ਨਹੀਂ ਹੋਇਆ ਜੀ।
ਬਲੌਗਰ ਕਲਾ।
ਵਲੌਗਰ ਬਸ ਉਹੀ ਕੰਮ ਕਰਨ ਜਾਂਦਾ ਜੀ, ਦੋ ਨੰਬਰ ਦੇ ਸਾਰੇ ਕੰਮ ਬੰਦੇ ਦੋ ਨੰਬਰ ਦੇ।
ਦੋ ਨੰਬਰ
ਦੇਖੋ ਜੀ ਧੰਦੇ।
ਧੰਦੇ ਮੰਨਦੇ ਨਹੀਂ ਧੰਦੇ, ਕੰਮ ਸਾਰੇ ਧੰਦੇ ਦੋ ਨੰਬਰ ਦੇ।
ਹੁਣ ਜੋੜ ਜਗਸੀ, ਛੇਤੀ ਜੋੜ, ਟਾਈਮ ਨਹੀਂ ਆਪਣੇ ਕੋਲੇ ਜੀ। ਜੀ ਹੁਣੀ ਆ ਇੱਥੋਂ ਅੱਗ ਜੀ ਕੱਢਣ ਲੱਗ ਗਿਆ ਸੀਗਾ ਜੀ।
ਪਤਾ ਨਹੀਂ ਕਿਹੜੇ ਮਿਸਤਰੀ ਤੋਂ, ਪਤਾ ਨਹੀਂ ਕਿਹੜੇ ਮਿਸਤਰੀ ਬੋਰਡ ਬਣਾਇਆ ਇਹਨਾਂ ਨੇ।
ਫਲ ਲਾਤੀ ਹੈ ਜੀ।
ਉਹ ਇੱਥੇ ਬਹਿ ਗਈ ਹੈ।
ਇੱਥੇ ਹੀ ਬਹਿ ਜਾ, ਇੱਥੇ ਹੀ ਬਹਿ ਜਾ, ਨਹੀਂ ਡਰਦੇ ਹੋਰ ਕਿਤੇ ਕਰੰਟ
ਖਤਰੇ ਦਾ ਘੁੱਗੂ।
ਚੱਕੀ ਚੱਕੀ ਬੋਲ।
ਕੋ।
ਤੂੰ ਸਾਰੀ ਤਾਰ ਨਹੀਂ ਹੈ ਸਾਰੀ। ਜਸ਼ਨ ਨੂੰ ਕੁਰਸੀ ਕੱਢ ਦੇ ਇੱਕ।
ਕੋਈ ਨਹੀਂ ਹੋਤੀ
ਚਲਾਓ ਤਾਂ
ਕੋਈ ਨਹੀਂ ਮੰਨਦਾ ਹੋਵੇਗਾ ਇੱਕ ਦਿਨ, ਅੱਜ ਮਰ ਜਾਏਗਾ ਮੰਨਦੇ।
ਪੰਜ ਕੀ ਮੇਰਾ ਉਹਦੇ।
ਛੱਡ ਜਾ, ਆਊਟਸਪੋਰਟ ਜੋੜਨਾ ਨਾਲ।
ਮੈਂ ਛੇਤੀ ਛੇਤੀ ਉਹ ਕਰੋ ਨਾ ਯਾਰ, ਵਲੌਗ ਬਣੇ।
ਦੋ ਡਿਵਾਈਸ ਕਿਵੇਂ ਜੁੜੇ ਪਏ ਆਊਟਸਪੋਰਟ ਨੂੰ?
ਇਹ ਕਹਿੰਦਾ ਤੇਰੇ ਵਾਲਾ ਜੁੜਿਆ ਹੋਇਆ, ਤੇਰੇ ਵਾਲਾ ਨਟ ਚੱਕ ਦੋ।
ਮੈਂ ਕਿਹੜਾ ਬਦਲਾਂ ਹੁਣ ਤੇ
ਨਹੀਂ ਨਹੀਂ, ਤੂੰ ਉਹ ਉਹ ਕਰ ਦੇ।
ਬਾਂਦੀ ਮੈਂ ਗੋਰ ਵੀ ਤੇਰਾ ਜੁੜ ਗਿਆ। ਪਹਿਲੇ ਗੇਮ ਬੜੀ।
ਪਿੰਦ ਪਿੰਦ ਨਹੀਂ, ਉਹ ਮੇਰੇ ਆਈਫੋਨ ਦਾ ਹੁੰਦਾ ਹੀ ਨਹੀਂ।
ਯਾਰ ਮੈਂ ਲੈ ਕੇ ਦੂੰਗਾ ਯਾਰ ਤੂੰ।
ਬੰਦ ਕਰ ਨਹੀਂ ਕਰਿਆ ਨਾ, ਬੰਦ ਕਰਿਓ।
ਓਏ, ਇੱਥੇ ਮੈਂ ਦੋ ਦੋ ਘੰਟੇ ਕਰਕੇ ਬੈਠਾ ਰਿਹਾ ਸੀ। ਐਂਡਰੋਇਡ ਮਿੰਟੋ ਮਿੰਟ ਆ ਜੂਗਾ, ਦੇਖ ਲਾ।
ਜੀ ਜੀ ਹੁਣੀ ਜਸ਼ਨ ਦਾ ਫੋਨ ਤਾਂ ਜੁੜ ਗਿਆ ਸੀਗਾ ਜੀ, ਜਗਸੀਰ ਦਾ ਨਹੀਂ ਜੁੜਦਾ ਜੀ। ਇਹ ਪਤਾ ਨਹੀਂ ਗਾ ਤੋਂ ਨਹੀਂ, ਇਹ ਐਂਡਰੋਇਡ ਹੈ, ਇਹ ਤਾਂ ਮਿੰਟਾਂ 'ਚ ਜੁੜ ਗਿਆ ਜੀ।
ਵੇਚ ਕੇ ਵੇਚ ਕੇ ਐਂਡਰੋਇਡ ਫੋਨ ਲੈ
ਇਹ ਆਈਫੋਨ ਗਿਆਰਾਂ ਆ ਜੀ। ਕਿੰਨੇ ਦਾ ਲਿੱਤਾ ਜੀ ਜਗਸੀਰ?
ਸਤਾਰਾਂ ਹਜ਼ਾਰ ਦਾ, ਸਾਢੇ ਅਠਾਰਾਂ ਦਾ।
ਸਤਾਰਾਂ ਹਜ਼ਾਰ ਦਾ ਲਿੱਤਾ ਸੀਗਾ ਜੀ, ਸਾਢੇ ਅਠਾਰਾਂ ਦਾ।
ਪਾਰਟੀ ਤਾਂ ਤਾਂ ਵੀ ਦਿੱਤੀ।
ਇਹਨੇ ਪਾਰਟੀ ਸਾਨੂੰ ਦਿੱਤੀ ਨਹੀਂ ਜੀ ਮੁੰਡੇ ਨੇ।
ਓਏ, ਤੂੰ ਕਿਵੇਂ ਵੇਖਿਆ ਸੀ? ਇੱਥੇ ਤਾਂ ਮੈਂ ਵੀ ਮੱਥਾ ਮਾਰ।
ਹੁਣ ਆਹ ਫੋਨ ਜੋੜਦੇ ਆ ਜੀ।
ਤੇਰੇ ਵੱਲ ਤਾਂ ਦੇਖ, ਮੇਰੇ ਵੱਲ ਤੇ ਨਹੀਂ ਹੁੰਦਾ।
ਕਿਉਂ, ਤੇਰਾ ਵਾਲਾ ਵੱਲਾ ਕਿ ਨਹੀਂ?
ਆ ਦੇਖ ਲੈ, ਸਾਰੇ ਵੇਖੇ ਹੋਏ ਆ।
ਕਾਪੀਰਾਈਟ ਆਊ ਜਸ਼ਨ, ਕਾਪੀਰਾਈਟ। ਦੇਖੋ ਜੀ, ਆਹ ਫੋਨ ਜੁੜੀ ਨਹੀਂ ਜਾਂਦਾ ਜੀ। ਹੁਣ ਇੱਥੇ ਹੀ ਇਹਦਾ ਅੰਤ ਕਰਦੇ ਆ ਜੀ। ਲਿਆ ਜਸ਼ਨ ਸੂਤਰੀ ਬੰਬ ਕਰ ਦਈਏ ਦਾ ਪਾ ਦਈਏ ਪਟਾਕਾ। ਹਾਂਜੀ, ਆਹ ਦੇਖੋ ਜੀ, ਮੁੰਡਿਆਂ ਨੇ ਕੋਡ ਕਾਰਡ ਕੱਢ ਲਿਆ ਜੀ। ਹੁਣ ਫਾਈਨਲੀ ਜਗਸੀਰ ਦਾ ਫੋਨ ਜੁੜ ਜੂ।
ਇੱਕ ਦੋ ਤਿੰਨ।
ਹੁਣੀ ਜਗਸੀਰ ਦਾ ਫੋਨ ਜੁੜ ਜੂਗਾ ਜੀ। ਦੇਖੋ, ਵਾਹ, ਉਹ ਜੁੜ ਗਿਆ ਜੀ। ਦੇਖੋ ਜੀ, ਨਹੀਂ ਜੁੜਿਆ?
ਨਹੀਂ ਜੁੜਿਆ। ਉਹ ਜੁੜ ਤਾਂ ਨਿਊ ਆਈਫੋਨ
ਜੁੜ ਗਿਆ,
ਜੁੜ ਗਿਆ ਕਿ
ਆਇਆ ਸੀ ਇੱਥੇ।
ਆ ਗਿਆ। ਇੱਕ ਘੰਟਾ ਹੁਣ ਉਸ ਫੋਟੋ ਕੱਟ ਕੇ ਵੇਖਣ ਦੇ।
ਖੜ ਜਾ ਇੱਕ ਮਿੰਟ, ਕੱਟੀ ਨਾ ਕੁਛ।
ਜੁੜਿਆ ਨਹੀਂ ਕਿ
ਇਧਰੋਂ ਕੱਢਣ ਇੱਕ ਮਿੰਟ, ਖੜ ਜਾ। ਆਪਸ਼ਨ
ਕੀ ਹੋ ਗਿਆ?
ਉਹ ਤੇ ਆਇਆ ਸੀ ਆਪਸ਼ਨ ਨਿਊ ਡਿਵਾਈਸ ਆਈਫੋਨ।
ਆਹ ਪਤਾ ਨਹੀਂ ਕਿਉਂ ਨਹੀਂ।
ਇਹ ਕੀ ਕਿੰਡਲਿੰਗ ਲਿਖ ਰੱਖੀ।
ਕੀ ਆ ਲਿਖ ਰੱਖਿਆ ਜਗਸੀਰ? ਮਟਾਈ ਯਾਰ ਜਸ਼ਨ, ਥੋੜਾ ਮਾਰ ਕੇ ਮਟਾ। ਹਾਂਜੀ ਜੀ, ਹੁਣ ਉਹ ਤਾਂ ਜੁੜਿਆ ਨਹੀਂ ਐਲ ਸੀ ਡੀ ਜੀ। ਹੁਣ ਅਸੀਂ ਬਾਹਰ ਆ ਗਏ ਜੀ। ਦੇਖੋ ਮੁੰਡੇ ਦੇ ਕਬੂਤਰ ਛੱਤ
ਆਈਫੋਨ ਗਿਆਰਾਂ को कैसे कनेक्ट करें, हो नहीं रहा है।
ਦੇਖੋ। ਹੁਣ ਦੇਖੋ ਜੀ, ਮੁੰਡਾ YouTube ਤੇ ਦੇਖਦਾ ਜੀ, YouTube ਤੇ ਦੇਖ ਕੇ ਕਰੂਗਾ ਜੀ। ਹੁਣ ਅਸੀਂ, ਹਾਂਜੀ ਜੀ, ਹੁਣ ਅਸੀਂ ਘਰੇ ਜਾਂਦੇ ਆ ਜੀ। ਮੁੰਡੇ ਹੱਥ ਤੇ ਮਿਲਾ ਲਾ। ਇੱਥੇ ਅਸੀਂ ਵਲੌਗ ਦੀ ਸਮਾਪਤੀ ਕਰਦੇ ਆ ਜੀ।
ਯੋ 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 ਯੋ।
ਯੋ ਯੋ, ਇੱਧਰ ਦੇਖੋ ਜੀ,
ਆ ਚਲੀ ਗਈ।
ਇੱਧਰ ਦੇਖੋ ਜੀ ਵਲੌਗਰ ਸਾਹਿਬ। ਹੁਣ ਅਸੀਂ ਘਰੇ ਜਾਂਦੇ ਹਾਂ ਜੀ। ਵਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।